ਕੋਣ ਮੁੰਨਾ ਉਹ ਸੋਹਰੇ ਦੀ ਥੋੜੀ ਜਿਹੀ ਗੰਦੀ ਨੀਤ ਹੋ ਗਈ ਸੀ 15-20 ਦਿਨਾਂ ਦੀ ਕੁੜੀ ਆ ਨੂੰਨ ਲੱਗੀ ਕਹਿੰਦੀ ਮੰਮੀ ਮੇਰ ਨਾਲ ਆਏ ਕੀਤਾ ਨੇ ਰਸੋਈ ਚ ਆ ਕੇ ਕਹਿੰਦੀ ਮੈਨੂੰ ਤੇਰੇ ਡੈਡੀ ਨੇ ਕਹਿੰਦੀ ਐਂ ਗੰਦੀ ਨਾ ਤੁਸੀਂ ਨਾ ਸੋਚਿਆ ਵੀ ਇਹਦੇ ਵੀ 3 ਹੈਗੇ ਨੇ ਤਿੰਨ ਵੀ ਮੈਨੂੰ ਐ ਕਿਉਂ ਕਿਹਾ ਇਹਨੇ ਉਹਨੇ ਉਲਟਾ ਕੁੜੀ ਨੂੰ ਜਾਣੂ ਆ ਜਾਣੂ ਨਾ ਬੁੱਟਾ ਪੱਪਾ ਜੀ ਤਾਂ ਨੀਲ ਪਾਪਾ ਨੇ ਕੁੜੀ ਤੋਂ ਉੱਟਿਆ ਜਦੋਂ ਉਹ ਬਾਈ ਵੀ ਨੰਦ ਵਾਰ ਐਵੇਂ ਬਹੁਤ ਚੀ ਗੁੜਾ ਪਾਪਾ ਵਾਜਾ ਸਮਾਰਕੇ ਝਾੜਵਾਣਾ ਕਰਤੇ ਨੋ ਸਸਨੇ ਗੁੰਮਰੇ ਮਤੇ ਕਿਉਂ ਸਾਡੇ ਪਸੰਦ ਨਹੀਂ ਆਈ ਜੀ ਅਸੀਂ ਹੁੰਡਾ ਹੋ ਗਿਆ ਵਾਂ ਮੇਰੇ ਕੁੜੀ ਦਾ ਪੂਰਾ ਹਲ ਕਰਕੇ ਅੰਨੇ ਕੁੜੀ ਨੂੰ ਪੁੱਛ ਵੀ ਨਹੀਂ ਆ ਗਈ ਨਿੰਬੂ ਵਾਲਿਆ ਰੱਖੀ ਬਸ ਉਹ ਇੱਕ ਅੱਧਰੋ ਵਾਰ ਮੇਰੀ ਕੁੜੀ ਜੀ ਨੂੰ ਕੁਝ ਕਰ ਦੋ ਤੇ ਮੈਂ ਆਪਣੀ ਕੁੜੀ ਨੂੰ ਕੁੱਟ ਕੇ ਆ ਜਾਨੀ ਆਂ ਕੁਰ ਕੇ ਆ ਜਾਨੀ ਵੀ ਨਾ ਬਾਸ ਜੁਮੇ ਦੂਜੀ ਵਾਰ ਕਰਿਆ ਪਰ ਬਾਬਾ ਜੋ ਲੋਟ ਨਹੀਂ ਉਹਦਾ এবਰ ਮੇਰੀ ਕੁੜੀ ਜੀ ਨੂੰ ਕੁਝ ਕਰ ਦੋ ਬਿਨਾਂ ਇਹਨੇ ਮੈਂ ਬਹੁਤ ਧੋਕ ਕੇ ਕੁੱਟੀ ਕਾ ਕੁੜੀ ਹਾਂਜੀ ਬਹੁਤ ਕੁੱਟੀਆਂ ਘਰ ਵਾਲੇ ਦੇ ਸੱਪ ਨੇ ਉਹਨੇ ਉਹਦੇ ਨੰਨਦ ਕੋਲੇ ਗੱਲ ਕਰੀ ਨੰਦ ਨੇ ਮੂੰਹ ਬੰਨ ਤੇ ਕਹਿੰਦੀ ਮੇਰੇ ਮਾਪਿਆਂ ਨੂੰ ਕੁਝ ਹੋ ਗਿਆ ਕਹਿੰਦੀ ਨੀਂਛੂ ਤੂੰ ਗੱਲ ਨਾ ਕਰੀ ਕਹਿੰਦੀ ਮੈਂ ਆਪੇ ਗੱਲ ਕਰੂੰਗੀ ਐਤਵਾਰ ਨੂੰ ਅਸੀਂ ਬੈਠਣਾ ਆਵਾਂਗੇ ਕਹਿੰਦੀ ਉਹਨਾਂ ਦੀ ਭੂਆ ਦੀ ਡੈਥ ਹੋ ਗਈ ਸੀ ਉਹਨਾਂ ਨੇ ਗੱਲ ਕੀਤੀ ਨਹੀਂ ਜਾ ਕੇ ਉਹਦੋਂ ਫੋਨ ਤੇ ਗੱਲ ਆਪਣੇ ਪਿਓ ਨਾਲ ਕਰੀ ਹੋਣੀ ਉਹਨਾਂ ਨੇ ਪਰੋਣੇ ਕੋਲੇ ਗੱਲ ਕਰੀ ਪਰੋਣਾ ਆ ਕੇ ਕਹਿੰਦਾ ਕੁੜੀਆਂ ਨੂੰ ਕਹਿੰਦਾ ਤੂੰ ਮੇਰੇ ਪਿਓ ਨੂੰ ਕੌਣੇ ਬੁਲਾਉਂਦੀ ਓ ਕਹਿੰਦੀ ਮੈਂ ਨਹੀਂ ਬੁਲਾਉਂਦੀ ਹੈਗੀ ਕਹਿੰਦਾ ਤੂੰ ਕਿਉਂ ਨਹੀਂ ਬੁਲਾਉਂਦੀ ਕਹਿੰਦੀ ਮੈਂ ਨਹੀਂ ਬੁਲਾਉਂਦੀ ਤੇ ਕਹਿੰਦੀ ਮੈਨੂੰ ਤੇਰੇ ਡੈਡੀ ਨੇ ਕਹਿੰਦੀ ਐ ਜਥੇਦਾਰ ਮਤਲਬ ਰਾਜਾ ਰਾਜ ਸਿੰਘ ਵੱਲੋਂ ਅਰਬਾਂ ਖਰਬਾਂ ਦਰਬੰਦ ਨੂੰ ਬੋਲ ਰਿਹਾ ਪੁੱਤ ਇਹ ਗੁੜੀਆਂ ਦਾ ਪੁੰਡਾ ਕੋਈ ਆਪ ਚ ਸੋਡਾ ਬਟਿੰਡ ਪਿਆ ਹੋਇਆ ਪੁੱਤ ਲੋ ਕੁੱਟਣ ਮਾਰਨ ਕਰਕੇ ਛੋਡਾ ਸੀ ਪੱਖ ਲੈ ਰਹੇ ਹਾਂ ਮਤਲਬ ਪੱਤਰਕਾਰ ਭਾਈ ਚਰਕ ਕਿ ਹਾਂ ਮਤਲਬ ਕੀ ਗੱਲਬਾਤ ਹੈ ਗੱਲਬਾਤ ਕੋਈ ਗੱਲ ਹੋ ਗਈ ਸੀ ਸਰਪੰਚ ਦੇ ਕੱਲ ਸਰਪੰਚ ਦੇ ਗੱਲ ਹੋ ਗਈ ਸੀ ਗੱਲ ਸਰਪੰਚ ਨੇ ਕਹਿ ਕੇ ਲੈ ਕੇ ਗਏ ਨੇ ਜਿੱਥੇ ਆਪ ਆ ਕੇ ਇਹ ਤੇ ਇਹ ਸੋਡੇ ਤੇ ਤਾਂ ਐਫ ਆਰ ਆਈ ਹੋ ਗਈ ਛੱਡ ਕੇ ਲਪਾ ਚੀ ਮੇੜਾ ਕੇ ਰੱਖਦੇ ਨਹੀਂ ਹੈ ਕਿ ਕਹਿੰਦੇ ਆਪਦੇ ਨੂੰ ਲੈ ਕੇ ਜਾਓ ਅਸੀਂ ਨਹੀਂ ਰੱਖਦੇ ਕਹਿੰਦਾ ਮੈਂ ਤਾਂ ਨਿਮੇੜੂਗਾ ਕਹਿੰਦਾ ਨਿੱ ਘੰਟ ਦੇ ਵਿੱਚ ਵਿੱਚ ਮੈਂ ਤੁਹਾਡਾ ਨੌਤੂ ਨੂੰ ਕਹਿੰਦਾ ਮੈਂ ਮਰਦਾ ਮਿਸਾਲ ਹੋ ਕੇ ਜੀ ਆਪਣੇ ਵਿਆਹ ਨੂੰ 7 ਸਾਲ ਹੋ ਗਏ ਵੀਰ ਜੀ ਬੱਚੇ ਕਹਿੰਨੇ ਦੋ ਮੁੰਡੇ ਮੁੰਡੇ ਆ ਕੁਛ ਵੀ ਨਹੀਂ ਰਹੇ ਉਹਨਾਂ ਬਿਮਾਰ ਪੀਓ ਤਾਂ ਉੱਠੇ ਵੀ ਨਹੀਂ ਜਾ ਰਹਿਆ ਹੈਗਾ ਬਚੋਲਾ ਕੋਈ ਕੌਣ ਸੀ ਪਿੰਡ ਦੀ ਸੀ ਬਚੋਲਾ ਹੈ ਹੈ ਇਹਦੀ ਮੰਮੀ ਐਸਰੀ ਦੀ ਹੈ ਅੱਛਾ ਛੋਟੀ ਮੰਮੀ ਬਚੋਲਣਾ ਹੈ ਉਹ ਕੀ ਕਹਿੰਦੇ ਨੇ ਉਹ ਵੀ ਨਾਲ ਨਹੀਂ ਉਹ ਵੀ ਦਾ ਨਾਲ ਆ ਜੀ ਸਾਡੇ ਉਹ ਤਰੀਕੇ ਨੇ ਕਹਿੰਦੀ ਜਿਹੜੇ ਉਹਨਾਂ ਦੇ ਤਰੀਕੇ ਚੋਂ ਸੀ ਉਹਦਾ ਰਿਸ਼ਤਾ ਰਿhta ਉਹਦੀ ਡੈਥ ਹੋ ਗਈ ਉਹਦੇ ਨੰਦੋਈਏ ਦੀ ਮਾਂ ਦੀ ਠੀਕ ਹੈ ਉਹ ਵਿਚ ਵਿਚੋਲਣ ਸੀ ਉਹਦੀ ਤਾਂ ਡੈਥ ਹੋ ਗਈ ਨਾਲ ਸੀ ਮਾਮੀ ਨੇ ਉਹਦੇ ਮੋਹ ਨਾਲ ਰਿਸ਼ਤਾ ਕਰਿਆ ਸੀ ਦੇਖ ਸਕਦੇ ਕਿਹੜੀ ਬਰਾਦਰੀ ਆ ਗਈ ਆਪਣੀ ਆਪਾਂ ਸੁਨਿਆਰ ਆ ਰਹੇ ਨੇ ਸੁਨਿਆਰ ਬਰਾਦਰੀ ਚੋਂ ਸਾਡਾ ਭਾਈਚਾਰਾ ਜੋ ਉਹ ਆਏ ਨੇ ਆਪਾਂ ਆਪਣੀ ਬੇਟੀ ਹੈ ਜੀ ਹਾਂ ਜੀ ਤੰਗਵਾਦਾ ਕਰ ਰਹੇ ਨੇ ਹੈਰਾਨਵਾਦਾ ਕਰ ਰਹੇ ਨੇ ਉਹ ਜੇ ਸਹੁਰੇ ਦੀ ਮਾੜੀ ਨੀਗਾ ਚਾੜਦੀ ਜਿਵੇਂ ਕਿ ਹਾਂ ਅਰਿਨੰਦਨੋਗ ਹੀ ਦੱਸਿਆ ਕਿਸ ਨੂੰ ਠੀਕ ਹੈ ਜਿਵੇਂ ਗੱਲ ਕਰੀ ਤਾਂ ਉਹ ਹਰਦਬਾਦੇ ਘੁੱਟ ਲੱਗ ਗਿਆ ਜੀ ਪਾਏ ਪਏ ਬੁਰਾ ਹਲ ਕਰਿਆ ਪਈ ਮੰਜੀ ਚ ਕੁੜੀ ਇਹ ਵਿੱਚ ਘਰ ਤੋਂ ਬੋਲੋ ਕੁੜੀ ਮੰਜੀ ਦੀ ਵਿੱਚ ਕੁੜੀ ਦੀ ਪਈ ਹੈ ਨਾ ਉਹਨੂੰ ਕੋਈ ਦਵਾਈ ਨਾ ਕੋਈ ਬੁਟੀ ਹੈ 7 ਸਾਲ ਹੋ ਗਏ ਤੇ ਫਿਰ ਬਾਬਾ ਜੀ ਨੂੰ ਤੁਹਾਨੂੰ ਕਿਹਨੇ ਦੱਸਿਆ ਸੰਜੇ ਐਡ ਦੇਖੀ ਬਾਬਾ ਜੀ ਦੀ ਤੁਹਾਨੂੰ ਵੀਡੀਓ ਦੇਖੀ ਹਾਂ ਇਹ ਤੁਹਾਨੂੰ ਪਤਾ ਲੱਗ ਗਈ ਵਾਰ ਨਹੀਂ ਫਿਰ ਤੁਸੀਂ ਥਾਣੇ ਨੂੰ ਕੋਰਟ ਕਰਾਈ ਕੋਈ ਥਾਣੇ 'ਚ ਕੋਈ ਕਰਵਾਈ ਨਹੀਂ ਹੈਗੀ ਪਹਿਲਾਂ ਦੋ ਤਿੰਨ ਵਾਰ ਸਾਡੇ ਕੋਈ ਹੱਲ ਹੋਇਆ ਨਹੀਂ ਜੀ ਸੁਣਦੇ ਜੀ ਬਾਬਾ ਜੀ ਥਾਣੇ ਆਣੇ ਹਾਂ ਜੀ ਥਾਣੇ ਵਾਲੇ ਵੀ ਨਹੀਂ ਸੁਣਦੇ ਜੀ ਉਹਤਨੀ ਦਿਖਾਇਆ ਜਿਹੜੇ 6:00 ਵਜੇ ਜਿਹੜਾ ਸਰਪੰਚਾ ਜੀ ਪਾਪਾ ਜੀ ਨਾਲ ਪਤਾ ਕੀ ਨਹੀਂ ਕੱਲ੍ਹ ਸਿੱਥੋਂ ਲੈ ਹੋਏ ਨੂੰ ਆ ਕੇ ਕਹਿੰਦਾ ਵੀ ਸਾਡਾ ਕੋਈ ਮਤਲਬ ਨਹੀਂ ਯਾਰ ਤੁਸੀਂ ਆਓ ਮਾਝੇ ਸਾਨੂੰ ਬੁਲਾਉਣਾ ਦੇ ਸਰਪੰਚ ਦਾ ਨੰਬਰ ਹੈਗਾ ਹਾਂ ਜੀ ਠੀਕ ਹੈ ਮਾਝੇ ਦੇਖ ਸਕਦੇ ਹੋ ਦੋਸਤੋ ਇਸ ਤਰ੍ਹਾਂ ਦੇ ਨਾਲ ਹੈ ਜਿਹੜੇ ਪਰਿਵਾਰ ਦੂਰੋਂ ਦੂਰੋਂ ਬਾਬਾ ਜੀ ਕੋਲੇ ਆ ਰਹੇ ਨੇ ਆਇਓ ਕਿਸ਼ਨਗੜ੍ਹ ਛੌਣੀ ਦੇ ਵਿੱਚ ਬਾਬਾ ਜੀ ਇੱਥੇ ਠਹਿਰੇ ਹੋਏ ਨੇ ਕਈ ਦਿਨਾਂ ਦੇ ਇੱਥੇ ਕੱਲ੍ਹ ਲੋਧਿਆਣੇ ਤੋਂ ਪਰਿਵਾਰ ਆਏ ਸੀ ਤੇ ਇੱਧਰ ਬੈਠੇ ਨੇ ਜੀ ਬਾਬਾ ਜਫੇਦਾਰ ਕਮੰਡ ਸਿੰਘ ਜੀ ਜਫੇਦਾਰ ਬਾਬਾ ਸ਼ੇਰ ਸਿੰਘ ਜੀ ਅਰਬਾਂ ਖਰਬਾਂ ਜਫੇਦਾਰ ਨੀਮਨ ਪ੍ਰੀਤ ਕੌਰ ਜੀ ਤੇ ਹੋਰ ਵੀ ਨਿੰਗ ਸਿੰਘ ਫੌਜਾਂ ਸਾਡੀਆਂ ਪਹੁੰਚੀਆਂ ਨੇ ਫਤੇ ਬਲਾਓ ਬਸ ਕੱਲੀ ਬਸ ਫਤੇ ਬਲਾਓ ਬਸ ਬੈਠੋ ਇਹੋ ਨੇ ਇਹਨਾਂ ਨੇ ਮਤਲਬ ਦੋਸ ਲਾਏ ਤੇ ਗੁੜੀਆ ਨੇ ਵੀ ਦਵਾਈ ਨਹੀਂ ਦਵਾਉੜੇ ਮੈਨੂੰ ਐ ਕਰਕੇ ਐ ਮੇਰਾ ਕੁੱਟਮਾਰ ਕਰੀਆ ਮੈਂ ਦਵਾਈ ਦਵਾਈ ਹੈ ਜੀ ਵੀ ਸਾਡਾ ਗਲਾ ਵੀ ਕੋਟਾ ਤੇ ਮੇਰਾ ਕੁੱਟਮਾਰ ਵੀ ਕੀਤੀ ਹੋਣ ਇਹ ਜਰ ਲਾ ਹੋਣੀ ਨਹੀਂ ਜੀ ਬਿਲਕੁਲ ਹੀ ਨਹੀਂ ਹੋਈ ਮੈਂ ਇਹਦਾ ਗਲ ਕੁੱਟਿਆ ਹੋਵੇ ਅੱਛਾ ਚਲੋ ਆਪਾਂ ਬੈ ਕੇ ਸੋ ਨਹੀਂ ਮੇਰੇ ਜੋ ਅੱਠ ਨਹੀਂ ਨਹੀਂ ਜੀ ਮੇਰੇ ਜੋ ਅੱਟਾ ਵੀ ਮਾ ਹੈ ਇਟੈ ਹੀ ਮੇਰੇ ਤੋਂ ਜਵਾਕ ਨੂੰ ਝੋਟ ਝੋਟੇ ਹੈ ਹੂੰ ਮੇਰੀ ਭਾਈ ਦਾ ਮੈਂ ਇਹਨੂੰ ਮਾਰੂਗਾ ਐਦੂ ਮੁੜ ਕੇ ਨਾ ਹੋਵੇ ਪੁੱਤ ਅਸੀਂ ਬੈ ਕੇ ਇਹਨੂੰ ਮਤਲਬ ਕਦੋਂ ਕਦੋਂ ਆਈਏ ਦੇਖੋ ਮੇਰੀ ਗੱਲ ਸੁਣੋ ਜੀ ਬਿਲਕੁਲ ਹੀ ਇਸ ਇਹ ਗੱਲ ਵਿੱਚ ਬਿਲਕੁਲ ਹੀ ਝੂਠ ਹੈ ਵੀ ਆਪਾਂ ਉਹਨੂੰ ਕੋਈ ਦੇਖੋ ਮੇਰੇ ਵੀ ਧਨ ਭਰਾ ਰਹੇ ਹੂੰ ਮੈਂ ਕਿਸੇ ਦੀ ਕੁੜੀ ਨੂੰ ਮਾਰੂਗਾ ਠੀਕ ਹੈ ਤਨੂ ਸਾਡਿਆਂ ਨੂੰ ਵੀ ਕੋਈ ਮਾਰੂਗਾ ਦਾਸ ਲਿਖ ਕਿਉਂ ਕਰਾਈ ਹੈ ਮੈਂ ਤਾਂ ਦਾਸ ਨੂੰ ਚਰਵਾਈ ਨਹੀਂ ਜੀ ਲੇ ਕਰਵਾਈ ਹੈ ਜੀ ਬਾ ਉਹਨਾਂ ਨੇ ਤਾਂ ਮਤਲਬ ਤਾਂ ਹੀ ਕਰਾਈ ਹੈ ਜੇ ਕੋਈ ਕੁੱਟ ਮਾਰੂਇਆ ਪੁੱਤ ਨਹੀਂ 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 ਕੁੱਟ ਮਾਰ ਨਹੀਂ ਦੇਖੋ ਜੀ ਛੋਟੀਆਂ ਮੋਟੀਆਂ ਲੜਾਈਆਂ ਜਿਹੜੇ ਘਰੇ ਨਹੀਂ ਹੁੰਦੀਆਂ ਠੀਕ ਹੈ ਜੀ ਅਸੀਂ ਆਪਸ ਵਿੱਚ ਦੋਨੇ ਠੀਕ ਹੈ ਮੀਆਂ ਬੀਬੀ ਲੜਦੇ ਠੀਕ ਹੈ ਜੀ ਇੱਕ ਦੋ ਉਹਦੇ ਮੈਂ ਮੈਂ ਮੰਨਦਾ ਵੀ ਸਾ ਮੈਂ ਇੱਕ ਦੋ ਟੱਪੜ ਉਹਦੇ ਮਾਰੇ ਆ ਅੱਛਾ ਹਰੀ ਹੈ ਦੀ ਗੱਲ ਨਹੀਂ ਹੈਗੀ ਸੀ ਸਾਡੇ ਜਿਵੇਂ ਕੋਈ ਮੈਂ ਅੱਜ ਤੱਕ 7 ਸਾਲ ਹੋ ਗਏ ਸਾਡੇ ਵਿਆਹ ਨੂੰ ਅੱਜ ਤੱਕ ਮੈਂ ਉਹ ਦੋਲ ਨਹੀਂ ਦਾਈ ਸੀ ਅੱਛਾ ਮੂੜੀ ਮਤਲਬ ਤੇਰੇ ਡੈਡੀ ਤੇ ਕਿਤੇ ਦੋਸ਼ ਵੀ ਲਾਇਆ ਦੋਸ਼ ਮੇਰੇ ਡੈਡੀ ਤੇ ਲਾਇਆ ਇਹਨਾਂ ਨੇ ਮਤਲਬ ਆਏ ਚਾਹੇ ਮੋਝੋ ਮਰਜੀ ਕਹਿ ਦੇਣ ਮੀ ਕੱਲ ਆ ਕੇ ਸਰਪੰਚ ਵੀ ਸਾਡਾ ਇੱਥੇ ਮੂਹਤੇ ਸੀਗਾ ਠੀਕ ਹੈ ਆ ਕੇ ਸਾਡੀ ਗਲੀ ਨੂੰ ਪੁੱਛਣ ਉਹ ਵੀ ਮੇਰਾ ਡੈਡੀ ਕਦੇ ਐਸੀ ਐਸੀ ਗੱਲ ਕਰ ਸਕਦਾ ਉਹ ਜੰਮਾ ਬੁੜਾ ਬੰਦਾ ਹੈਗਾ ਉਹ ਡਰਾਈਵਰੀਆਂ ਕਰਦਾ ਹੈ ਠੀਕ ਹੈ ਉਹ ਸਰਪ ਡਰਾਈਵਰੀਆਂ ਆ ਉਹਦੀ ਐਨੀ ਉਮਰ ਹੋਈ ਪਈ ਹੈ ਸ਼ੂਗਰ ਦਾ ਉਹ ਮਰੀਜ਼ ਹੈ ਠੀਕ ਹੈ ਉਹ ਮੇਰਾ ਮਰਾ ਤੁਰ ਰੈਫਰ ਦਾ ਵੀ ਇਹਦਾ ਘਰ ਪੈਣ ਵਾਲਾ ਮੈਂ ਇਹਦੇ ਨਾਲ ਘਰ ਕੋਆਦਾ ਅੱਛਾ ਅਸੀਂ ਤੇਰਾ ਪੱਖ ਵੀ ਸੁਣ ਲਿਆ ਅਸੀਂ ਸੱਚ ਦਾ ਸੱਚ ਲਿਆਵਾਂਗੇ ਜੇ ਹੁਣ ਉਹ ਕੁੜੀ ਚ ਖੋਟ ਹੋਊਗਾ ਕੋਈ ਸਾਡੇ ਨੇੜੇ ਨਹੀਂ ਲੱਗਦੀ ਹਾਂਜੀ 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 ਠੀਕ ਹੈ ਅਸੀਂ ਤਾਂ ਸੱਚ ਦੀ ਗੱਲ ਕਰਨੀ ਹੈ ਪੁੱਤ ਹਾਂਜੀ ਹਾਂਜੀ ਠੀਕ ਹੈ ਸਾਨੂੰ ਦੱਸੋ ਅਸੀਂ ਤੁਹਾਡਾ ਕਦੋਂ ਬੈਠੀਏ ਫਿਰ ਆਪਾਂ ਕਿਉਂ ਜਾਦੇ ਚਿਰ ਪਾਈਏ ਹਾਂ ਜੀ ਇਹ ਨੀ ਕੋਈ ਗੱਲ ਨਹੀਂ ਵੀ ਤੁਸਾਂ ਤੁਸੀਂ ਆਪਾਂ ਵਹਿ ਜਾਂਗੇ ਜੀ ਤੇ ਇਹਦੇ ਵਿੱਚ ਇਹ ਸਾਨੂੰ ਅਸੀਂ ਬੁਲਾਵਾ ਕੇ ਦੋਇ ਤਰ੍ਹਾਂ ਨੂੰ ਕਿਤੇ ਸਾਂਝੇ ਦਾਉ ਤੇ ਠੀਕ ਹੈ ਜੀ ਕੋਈ ਗੱਲ ਨਹੀਂ ਜਿੰਨੀ ਮਰਜ਼ੀ ਹਾਂ ਕਿਸੇ ਗੁਰੂ ਘਰ ਦੇ ਵਿੱਚ ਸਚਾਈ ਇਹ ਹੋਵੇ ਨਹੀਂ ਹੈਗਾ ਵੀ ਕੋਈ ਛੋੜਾ ਪੱਖ ਨਹੀਂ ਸੁਣਿਆ ਜਾਊਗਾ ਹਾਂ ਇਹ ਮਤਲਬ ਹਾਂ ਇਹ ਨਹੀਂ ਆਏਗਾ ਵੀ ਅਸੀਂ ਇੱਕ ਪਾਸੇ ਦੀ ਗੱਲ ਕਰਾਂਗੇ ਕੁੜੀਆਂ ਦੇ ਨਮੇੜੇ ਕਰਾਉਂਦੇ ਆ ਬਾਈ ਵੀ ਜਿਹੜਾ ਬੰਦਾ ਜੇ ਕੁੜੀ ਕਈ ਵਾਰੀ ਕੁੜੀਆਂ ਵੀ ਬਹੁਤ ੱੱਕਾ ਕਰ ਰਹੀਆਂ ਨੇ ਆਹ ਕੌਮੇ ਦੀ ਗੱਲ ਸੁਣੋ ਜੀ ਅੱਜ ਤੱਕ ਮੈਂ ਇਹਦੇ ਨਾਲ ਕੋਈ ਵੀ ਟੱਕਾ ਨਹੀਂ ਦਿੱਤਾ ਕੋਈ ਵੀ 7 ਸਾਲਾਂ ਦੇ ਵਿੱਚ ਉਂਗਲ ਨਹੀਂ ਲਾਈ ਤੇ ਮੇਰੇ ਗਵਾਂਡ ਆਂਡ ਗਵਾਂਡ ਤੋਂ ਪੁੱਛ ਸਕਦੇ ਹੋ ਪਤਾ ਹੈ ਕਿਹਜਾ ਇਹ ਰੋਜ਼ੀ ਕਰਦਾ ਨਹੀਂ ਮੇਰੀ ਗੱਲ ਸੁਣੋ ਉਹ ਡਰਾਈਵਰੀ ਕਰਦਾ ਹੈ ਫੈਕਟਰੀ ਦੀ ਗੱਡੀ ਚਲਾਉਂਦਾ ਜੀ ਤੜਕੇ 2:30 ਵਜੇ ਉੱਠ ਕੇ ਜਾਂਦਾ ਜੀ ਇਹਦੇ ਇਹਦੇ ਨਾਲ ਲੜਾਈ ਸਿਰਫ ਮੇਰੀ ਇਸ ਗੱਲ ਤੇ ਹੋਈ ਹੈ ਜੀ ਮੈਂ ਆਉਣਾ ਸੀਗਾ ਕਰੇ ਰੋਟੀ ਖਾਣ ਵਾਸਤੇ ਮੈਂ ਇਹਨੂੰ ਆਖਿਆ ਮੈਂ ਤੁਹਾਨੂੰ ਗੱਲ ਹੀ ਦੱਸ ਦਿੰਦਾ ਮੈਂ ਇਹਨੂੰ ਆਖਿਆ ਮੈਂ ਕਿ ਇਹਨੂੰ ਐ ਕਰਕੇ ਮਾਝਾ ਤੂੰ ਮੇਰੇ ਵਾਸਤੇ ਗੰਡਿਆ ਨਹੀਂ ਸਬਜ਼ੀ ਬਣਾ ਰਹੀ ਇਹ ਕਿਹਾ ਮੈਂ ਆ ਰਿਹਾ ਤੇ ਮੈਂ ਕਿਹਾ ਅੱਜ ਵੀ ਮੈਂ ਬਚਲੀ ਨੂੰ ਤੋਂ ਬੈਠੀਆਂ ਜਾਂਦੇ 2 ਮਿੰਟ ਮੰਮੀ ਮੈਨੂੰ 2 ਮਿੰਟ ਰੋਕ ਕੇ ਪਤਾ ਨਹੀਂ ਕਿਹਦੀ ਕਿੱਥੇ ਨਿਕਲ ਗਈ ਮੈਨੂੰ ਮੇਰੀ ਮਾਂ ਨੂੰ ਕਿੱਥੇ ਨਿਕਲ ਗਈ ਆਏ ਮੇਰੀ ਮੰਮੀ ਉਧਰਾਂ ਕਿਤੇ ਮੈਡੀਕਲ ਜਾਣਾ ਉਹ ਹੋਰਸਾਰ ਪੁੱਤਿਆ ਮੈਂ ਆ ਗਿਆ ਉਹਦੀ 15 ਕਿ ਮਿੰਟਾਂ ਦਾ ਮੇਰਾ ਰਾਸ ਤੇ ਆ ਗਿਆ ਆ ਜੇ ਮੈਂ ਕੌਣ ਕੌਣ ਚੱਲਦਾ ਕਹਿੰਦੀ ਇਹਨੇ ਇਹਦੇ ਵਾਸਤੇ ਮੈਂ ਟਿਪਾ ਲਾਇਆ ਨਾ ਮੈਂ ਜੀ ਹੂੰ ਮੈਂ ਦੀ ਦੀਆ ਠੀਕ ਆ ਕੋਈ ਹੋਰ ਮਿਲਵਾ ਲੂ ਆਏਗਾ ਤੋਂ ਕਹਿੰਨੀ ਆ ਤੋਂ ਤੇ ਕੋਈ ਗੱਲ ਨਹੀਂ ਪੁੱਤੇ ਬੱਤਾ ਕੀ ਚੀਜ਼ ਹੈ ਕੋਈ ਗੱਲ ਨਹੀਂ ਕੋਈ ਟਾਈਮ ਦੇਵਾਂਗੇ ਟਾਈਮ ਦੇਵਾ ਦੇ ਨੂੰ ਮਤਲਬ ਪਤਾ ਹੈ ਕੀ ਪਤਾ ਹੈ ਕੀ ਚੀਜ਼ ਹੈ ਤੁਹਾਨੂੰ ਇਕੱਠੇ ਕਰਵਾਵਾਂਗੇ ਹਾਂ ਤੁਹਾਨੂੰ ਇਕੱਠੇ ਕਰਾਂਗੇ ਭਾਈ ਤੁਹਾਡੇ ਮਤਲਬ ਜਿਹੜੇ ਵਰਗੇਲੇ ਸ਼ਰਮ ਕਰੇ ਦੂਰ ਕਰਾਂਗੇ ਕੋਈ ਗੱਲ ਨਹੀਂ ਹਾਂ ਠੀਕ ਆ ਠੀਕ ਆ ਪੁੱਤੇ Very khalsa, very good.